ਜਿੱਥੇ ਬੀਤੇ ਦਿਨੀ ਅਕਾਲੀ ਲੀਡਰ ਮਨਜੀਤ ਸਿੰਘ ਜੀਕੇ ਨੇ ਟਕਸਾਲੀ ਆਗੂਆਂ ਦਾ ਸ਼੍ਰੋਮਣੀ ਅਕਾਲੀ ਦਲ ਚੋਂ ਜਾਣਾ ਨੁਕਸਾਨਦਾਇਕ ਦੱਸਿਆ ਸੀ, ਉੱਥੇ ਹੀ ਇਸਤਰੀ ਅਕਾਲੀ ਦਲ ਵਿੰਗ ਦੀ ਪ੍ਰਧਾਨ ਬੀਬੀ ਜਗੀਰ ਕੌਰ ਨੇ ਟਕਸਾਲੀ ਆਗੂਆਂ ਨੂੰ ਗੱਦਾਰ ਦੱਸਿਆ ਹੈ। ਬੀਬੀ ਜਗੀਰ ਕੌਰ ਗੁਰਦਾਸਪੁਰ ਵਿੱਚ ਮਹਿਲਾ ਅਕਾਲੀ ਵਰਕਰਾਂ ਨਾਲ ਮੀਟਿੰਗ ਕਰਨ ਪੁੱਜੇ ਹੋਏ ਸਨ। ਇਸ ਮੌਕੇ ਵੀ ਬੀਬੀ ਜਗੀਰ ਕੌਰ ਨੇ ਸੁਖਪਾਲ ਖਹਿਰਾ ਤੇ ਤੰਜ ਕੱਸਣ ਦਾ ਮੌਕਾ ਨਹੀਂ ਜਾਣ ਦਿੱਤਾ ਅਤੇ ਇਸ ਵਾਰ ਵੀ ਉਹਨਾਂ ਟਕਸਾਲੀ ਆਗੂਆਂ ਦੇ ਨਾਲ-ਨਾਲ ਖਹਿਰਾ ਤੇ ਤੰਜ ਕੱਸਦਿਆਂ ਕਿਹਾ ਕਿ ਆਪਣੇ ਸਵਾਰਥ ਲਈ ਖਹਿਰਾ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ।
ਮੈਂ ਵੈਸੇ ਤੇ ਚਾਹੁੰਦੀ ਨਹੀਂ ਹੁੰਦੀ ਕਿ ਮੈਂ ਉਹਦੀ ਕੋਈ ਗੱਲ ਕਰਾਂ, ਕਿਉਂਕਿ ਮੈਂ ਸਮਝਦੀ ਹਾਂ ਕਿ ਜਿਹੜੇ ਵਿਅਕਤੀ ਦਾ ਕੋਈ ਕਿਰਦਾਰ ਨਹੀਂ, ਜਿਸ ਵਿਅਕਤੀ ਦੀ ਕੋਈ ਸਟੇਬਿਲਿਟੀ ਨਹੀਂ, ਜਿਸ ਵਿਅਕਤੀ ਦੀ ਕੋਈ ਕਿਸੇ ਕਿਸਮ ਦੀ ਕਿਸੇ ਨਾਲ ਕਮਿਟਮੈਂਟ ਨਹੀਂ, ਜਿਸ ਵਿਅਕਤੀ ਦਾ ਕਿਸੇ ਪਾਰਟੀ ਵਿੱਚ ਕੋਈ ਸੇਵਾ ਦਾ ਸੰਬੰਧੀ ਕਮਿਟਮੈਂਟ ਦੇ ਨਾਲ ਅਸੀਂ ਸੇਵਾ ਕਰਦੇ ਹਾਂ, ਉਹ ਵਿਅਕਤੀ ਦੀ ਨਾ ਤਾਂ ਕੋਈ ਪਾਰਟੀ ਹੈ ਜੀ, ਨਾ ਉਹ ਕਿਸੇ ਪਾਰਟੀ ਦਾ ਵਫਾਦਾਰ ਹੈ ਜੀ, ਨਾ ਕਿਤੇ ਉਹਦੇ ਸਿਰਫ ਇੱਕੋ ਹੀ ਹੈ ਕਿ ਉਹਦੇ ਲਾਲਚ ਕਿੱਥੋਂ ਪੂਰੇ ਹੁੰਦੇ ਆ।
ਮੁਤਵਾਜ਼ੀ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਬਰਗਾੜੀ ਮੋਰਚੇ ਨੂੰ ਲੈ ਕੇ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਆਗੂਆਂ ਵੱਲੋਂ ਚੰਡੀਗੜ੍ਹ ਵਿੱਚ ਸਤਾਈ ਜਨਵਰੀ ਨੂੰ ਪੰਥਕ ਧਿਰਾਂ ਦਾ ਇਕੱਠ ਕੀਤਾ ਜਾਵੇਗਾ। ਇਸ ਇਕੱਠ ਵਿੱਚ ਬਰਗਾੜੀ ਮੋਰਚੇ ਦੀ ਰੂਪਰੇਖਾ ਤਿਆਰ ਕੀਤੀ ਜਾਵੇਗੀ। ਕਮੇਟੀ ਮੈਂਬਰ ਭਾਈ ਨਾਰਾਇਣ ਸਿੰਘ ਚੌੜਾ ਅਤੇ ਐਡਵੋਕੇਟ ਅਮਰ ਸਿੰਘ ਚਾਹਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਥਕ ਇਕੱਠ ਵਿੱਚ ਚਰਚਾ ਤੋਂ ਬਾਅਦ ਤੁਰੰਤ ਹੀ ਬਰਗਾੜੀ ਮੋਰਚੇ ਬਾਰੇ ਪ੍ਰੋਗਰਾਮ ਉਲੀਕਿਆ ਜਾ ਸਕਦਾ ਹੈ ਅਤੇ ਉਸ ਬਾਰੇ ਫੈਸਲਾ ਬਾਅਦ ਵਿੱਚ ਹੀ ਹੋ ਸਕਦਾ ਹੈ। ਆਗੂਆਂ ਨੇ ਕਿਹਾ ਕਿ ਬੇਅਦਬੀ ਮਾਮਲਿਆਂ ਦੀ ਮੁਕੰਮਲ ਜਾਂਚ ਕਰਕੇ ਦੋਸ਼ੀਆਂ ਨੂੰ ਅੰਦਰ ਕਰਨ, ਬਹਿਬਲ ਕਲਾਂ ਗੋਲੀकांਡ ਦੇ ਮੁਲਜ਼ਮ ਪੁਲਿਸ ਅਫਸਰਾਂ ਖਿਲਾਫ ਕੇਸ ਦਰਜ ਕਰਨ ਅਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਫਿਰ ਤੋਂ ਲਗਾਉਣ ਦੀ ਲੋੜ ਹੈ।
ਪੰਜ ਮੈਂਬਰੀ ਕਮੇਟੀ ਵੱਲੋਂ ਉਲੀਕੇ ਸਤਾਈ ਤਰੀਕ ਦੇ ਪ੍ਰੋਗਰਾਮ ਬਾਰੇ। ਸਤਾਈ ਤਰੀਕ ਨੂੰ ਅਠੱਤੀ ਨੇੜੇ ਫਾਇਰ ਬ੍ਰਿਗੇਡ, ਉੱਥੇ ਪੰਥ ਦਾ ਇੱਕ ਨੁਮਾਇੰਦਾ ਇਕੱਠ ਬੁਲਾਇਆ ਗਿਆ ਹੈ, ਜਿਹਦੇ ਵਿੱਚ ਅਗਲੀ ਰਣਨੀਤੀ ਦਾ ਪੈਂਤੜਾ ਉਲੀਕਣਾ, ਅਗਲੇ ਅਗਲਾ ਪੈਂਤੜਾ ਉਲੀਕਣਾ।
ਇਹ ਨਜ਼ਾਰਾ ਸ਼ਾਇਦ ਤੁਹਾਨੂੰ ਆਮ ਜਿਹਾ ਹੀ ਲੱਗੇ, ਪਰ ਬਰਫ਼ ਦੀਆਂ ਇਹ ਤਸਵੀਰਾਂ ਕਿਸੇ ਪਹਾੜੀ ਇਲਾਕੇ ਜਾਂ ਵਿਦੇਸ਼ ਦੀ ਧਰਤੀ ਦੀਆਂ ਨਹੀਂ, ਬਲਕਿ ਮਲੇਰਕੋਟਲਾ ਦੇ ਨਜ਼ਦੀਕ ਕਸਬਾ ਸੰਧੋੜ ਦੀਆਂ ਨੇ। ਇੱਥੋਂ ਦੇ ਕੁਝ ਪਿੰਡਾਂ ਵਿੱਚ ਪਹਿਲੀ ਵਾਰ ਅਜਿਹਾ ਨਜ਼ਾਰਾ ਦੇਖਣ ਨੂੰ ਮਿਲਿਆ। ਕੁਦਰਤ ਦੇ ਇਸ ਕਰਿਸ਼ਮੇ ਨੂੰ ਦੇਖਣ ਲੋਕ ਦੂਰੋਂ ਦੂਰੋਂ ਆ ਰਹੇ ਨੇ। ਦੂਜੇ ਪਾਸੇ ਕਿਸਾਨਾਂ ਨੂੰ ਆਪਣੀਆਂ ਫਸਲਾਂ ਦੇ ਖਰਾਬ ਹੋਣ ਦਾ ਡਰ ਵੀ ਸਤਾ ਰਿਹਾ ਹੈ ਅਤੇ ਨਾਲ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਦੀ ਸਾਰ ਨਾ ਲਏ ਜਾਣ ਦਾ ਵੀ ਕਿਸਾਨਾਂ ਨੂੰ ਕਾਫੀ ਦੁੱਖ ਹੈ।
ਰਾਤ ਜੀ ਮੰਨ ਲਓ ਤਕਰੀਬਨ ਪੰਜ ਵਜੇ ਤੋਂ ਬਾਰਿਸ਼ ਸ਼ੁਰੂ ਹੋਈ, ਪੰਜ ਉਸ ਤੋਂ ਬਾਅਦ ਬਸ ਇਹ ਗੜੇਮਾਰੀ ਇੰਨੀ ਸ਼ੁਰੂ ਹੋ ਗਈ ਜੀ, ਜ਼ਿੰਦਗੀ 'ਚ ਪਹਿਲੀ ਵਾਰੀ ਦੇਖੀ ਆ ਵੀ ਇੰਨੀ ਗੜੇਮਾਰੀ, ਸਾਡਾ ਇੰਨਾ ਨੁਕਸਾਨ ਹੋ ਗਿਆ ਬਈ ਪਹਿਲਾਂ ਸਾਡੀ ਜੀਰੀਆਂ ਨੇ ਵੀ ਨੁਕਸਾਨ ਕਰਿਆ, ਹੁਣ ਸਾਡਾ ਕਣਕ ਦਾ ਇੰਨਾ ਨੁਕਸਾਨ ਹੋ ਗਿਆ। ਹੁਣ ਇਹੋ ਜਿਹਾ ਟਾਈਮ ਆ ਕੋਈ ਫਸਲ ਹੋਰ ਬੀਜੀ ਵੀ ਨਹੀਂ ਜਾਣੀ।
ਕਿੰਨੇ ਕਿੰਨੇ ਫੁੱਟ ਪਈ ਆ, ਕੀ ਹਿਸਾਬ ਹੋਇਆ ਜਦ ਹੋਇਆ?
ਤਕਰੀਬਨ ਯਾਨੀ ਕਿ ਰਾਤ ਤਾਂ ਜੀ ਡੇਢ ਤੋਂ ਉੱਪਰ ਸੀ, ਡੇਢ ਫੁੱਟ ਤੋਂ। ਹਾਂ, ਹੁਣ ਦੇਖ ਲਓ ਵੀ ਬਾਰਾਂ ਤੇਰਾਂ ਘੰਟੇ ਤੋਂ ਬਾਅਦ ਵੀ ਇੰਨਾ ਅਸਰ ਆ ਇਹਦਾ।
ਘਰਾਂ 'ਚ ਜਾਂ ਕਿੱਦਾਂ?
ਘਰਾਂ 'ਚ ਵੀ ਜੀ ਮੰਨ ਲਓ ਅਸੀਂ ਫੌੜਿਆਂ ਨਾਲ ਇਕੱਠੀ ਕਰ ਕਰਕੇ ਲੰਘਣ ਨੂੰ ਤੁਰਨ ਨੂੰ ਉਹ ਕਰਿਆ ਜੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਗੌਰਮੈਂਟ ਸਾਨੂੰ ਕੋਈ ਮੁਆਵਜ਼ਾ ਦੇਵੇ ਜੀ।
ਪੰਜਾਬ ਵਿੱਚ ਸਵਾਈਨ ਫਲੂ ਦੇ ਵੱਧਦੇ ਕਹਿਰ ਨਾਲ ਜਿੱਥੇ ਕੁਝ ਲੋਕਾਂ ਨੂੰ ਆਪਣੀਆਂ ਕੀਮਤੀ ਜਾਨਾਂ ਤੋਂ ਹੱਥ ਧੋਣਾ ਪੈ ਰਿਹਾ ਹੈ, ਉੱਥੇ ਹੀ ਇਸ ਨੂੰ ਲੈ ਕੇ ਪ੍ਰਸ਼ਾਸਨ ਦੀ ਲਾਪਰਵਾਹੀ ਵੀ ਸਾਹਮਣੇ ਆਈ। ਮਾਮਲਾ ਖੰਨਾ ਦੇ ਸਿਵਲ ਹਸਪਤਾਲ ਦਾ ਹੈ, ਜਿੱਥੇ ਕਿ ਸਵਾਈਨ ਫਲੂ ਸੰਬੰਧੀ ਕਿਸੇ ਟੈਸਟ ਦੀ ਸੁਵਿਧਾ ਤੱਕ ਵੀ ਨਹੀਂ ਹੈ। ਬੀਤੇ ਦਿਨੀ ਖੰਨਾ ਤੋਂ ਸਵਾਈਨ ਫਲੂ ਨਾਲ ਇੱਕ ਮਹਿਲਾ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਸੀ, ਜਿਸ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਖੰਨਾ ਸਿਵਲ ਹਸਪਤਾਲ ਵਿੱਚ ਸੁਵਿਧਾਵਾਂ ਦੀ ਘਾਟ ਕਾਰਨ ਮਹਿਲਾ ਦੀ ਬਿਮਾਰੀ ਦਾ ਪਤਾ ਨਹੀਂ ਚੱਲ ਸਕਿਆ ਅਤੇ ਅਖੀਰ ਜਦ ਕਿਸੇ ਹੋਰ ਹਸਪਤਾਲ ਵਿੱਚ ਜਾ ਕੇ ਉਹਨਾਂ ਨੂੰ ਬਿਮਾਰੀ ਦਾ ਪਤਾ ਚੱਲਿਆ ਤਾਂ ਮਹਿੰਗਾ ਇਲਾਜ ਨਾ ਕਰਵਾ ਸਕਣ ਕਾਰਨ ਮਹਿਲਾ ਦੀ ਮੌਤ ਹੋ ਗਈ।
ਪਹਿਲਾਂ ਅਸੀਂ ਉਹਨਾਂ ਨੂੰ ਉਰੇ ਲੈ ਕੇ ਗਏ ਲੋਕਲ ਵਿੱਚ, ਅਸੀਂ ਲੋਕਲ ਵਿੱਚ ਵੀ ਉਹਨਾਂ ਨੂੰ ਦਿਖਾਇਆ ਹੋਸਪਿਟਲ ਵਿੱਚ, ਤਦ ਉਹਨਾਂ ਦਾ ਕੁਛ ਵੀ ਰਿਪੋਰਟ ਨਹੀਂ ਆਈ, ਕੋਈ ਵੀ ਉਹਨਾਂ ਨੂੰ ਸਹੂਲਤ ਨਹੀਂ ਮਿਲੀ, ਜਿਸ ਕਰਕੇ ਸ਼ਾਇਦ ਉਹਨਾਂ ਦੀ ਸੀਰੀਅਸਨੈਸ ਨਾ ਉਰੇ ਹੀ ਵਧੀ ਹੈ। ਜੇ ਉਰੇ ਉਹਨਾਂ ਦੀ ਟਰੀਟਮੈਂਟ ਸਟਾਰਟ ਹੋ ਜਾਂਦਾ, ਉਹ ਬਚ ਸਕਦੇ ਸੀਗੇ। ਜਦੋਂ ਅਸੀਂ ਉਹਨਾਂ ਨੂੰ ਪ੍ਰਾਈਵੇਟ ਹੋਸਪਿਟਲ 'ਚ ਉਹਨਾਂ ਨੇ ਰੈਫਰ ਕਰ ਦਿੱਤਾ, ਮੋਹਾਲੀ ਰੈਫਰ ਕਰ ਦਿੱਤਾ, ਮੋਹਾਲੀ ਲੈ ਕੇ ਤਾਂ ਚਲੇ ਗਏ। ਹੁਣ ਜਿਵੇਂ ਸਾਡੇ ਕੋਲ ਤਾਂ ਚਲੋ ਇਕੋਨਮੀ ਅਤੇ ਫਾਈਨੈਂਸ਼ੀਅਲੀ ਅਸੀਂ ਠੀਕ ਸੀਗੇ, ਤਾਂ ਅਸੀਂ ਉਹਨਾਂ 'ਤੇ ਪੈਸੇ ਲਾ ਵੀ ਦਿੱਤੇ, ਬਟ ਸਟਿਲ ਅਸੀਂ ਉਹਨਾਂ ਨੂੰ ਨਹੀਂ ਬਚਾ ਸਕੇ। ਲੇਕਿਨ ਜੇ ਕੋਈ ਆਮ ਇਨਸਾਨ ਹੈ, ਕੋਈ ਗਰੀਬ ਇਨਸਾਨ ਹੈ, ਉਹ ਕੀ ਕਰੇਗਾ?
ਬਰਨਾਲਾ ਦੇ ਪਿੰਡ ਧੂੜਕੋਟ ਦੇ ਕਿਸਾਨ ਸਰਦਾਰ ਸਿੰਘ ਵੱਲੋਂ ਕਰਜ਼ ਦੀ ਪਰੇਸ਼ਾਨੀ ਦੇ ਚੱਲਦਿਆਂ ਖੁਦਕੁਸ਼ੀ ਕਰ ਲਈ ਗਈ। ਸਰਦਾਰ ਸਿੰਘ ਤੇ ਸੱਤ ਲੱਖ ਦੇ ਕਰੀਬ ਕਰਜ਼ਾ ਸੀ ਅਤੇ ਉਸ ਦੀ ਭਾਈਵਾਲ ਵਿੱਚ ਪੰਜ ਏਕੜ ਜ਼ਮੀਨ ਸੀ, ਜੋ ਕਿ ਲੜਾਈ ਅਤੇ ਕਰਜ਼ ਦੇ ਚੱਲਦਿਆਂ ਵਿਕ ਗਈ ਸੀ। ਆਰਥਿਕ ਤੰਗੀ ਅਤੇ ਕਰਜ਼ ਤੋਂ ਅਕਸਰ ਪਰੇਸ਼ਾਨ ਰਹਿੰਦੇ ਸਰਦਾਰ ਸਿੰਘ ਨੇ ਆਖਿਰ ਜ਼ਹਿਰੀਲੀ ਦਵਾਈ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਇਹ ਇਹਨਾਂ ਦੇ ਕੋਲੇ ਪੰਜ ਏਕੜ ਜ਼ਮੀਨ ਹੈ ਜੀ, ਠੀਕ ਆ। ਕੁਛ ਇਹਨਾਂ ਨੇ ਜ਼ਮੀਨ ਪਹਿਲਾਂ ਬੈ ਖਰੀਦੀ ਸੀ, ਉਹਦਾ ਰੌਲਾ ਚੱਲਦਾ ਸੀ। ਰੌਲਾ ਚੱਲਣ ਕਰਕੇ ਜਿਹੜੀ ਇਹਦੀ ਆਪਦੀ ਜ਼ਮੀਨ ਸੀ ਉਹ ਵੀ ਵਿਕ ਗਈ ਜੀ। ਉਹਦੇ ਕਰਕੇ ਦਿਮਾਗੀ ਪਰੇਸ਼ਾਨ ਰਹਿੰਦਾ ਸੀ। ਕੁਛ ਬੈਂਕ ਦਾ ਕਰਜ਼ਾ ਦੱਸਦੇ ਸੱਤ ਕੁ ਲੱਖ, ਉਹਦੇ ਕਰਕੇ ਇਹਨੇ ਅੱਜ ਦਵਾਈ ਪੀ ਲਈ ਜੀ।
ਇਹ ਵੀ ਕੀ ਮਾਮਲਾ ਦਰਜ ਕੀਤਾ ਜੀ?
ਮਾਮਲਾ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ।